ਕਿਉਂਕਿ ਅਗਰ ਗ੍ਰੰਥ ਸਾਹਿਬ ਜੀ ਇਕੱਲੇ ਸਿੱਖਾਂ ਦੇ ਹੁੰਦੇ ਤਾਂ ਵਿੱਚ ਮੁਸਲਮਾਨਾਂ ਦੀ ਬਾਣੀ ਦਰਜ ਨਾ ਹੁੰਦੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ, ਉਹਨਾਂ ਦੇ ਨਾਲ ਬਾਬਾ ਮਰਦਾਨਾ ਜੀ ਇਸ ਤਰ੍ਹਾਂ ਰਹੇ ਨੇ ਜਿਵੇਂ ਜਿਸਮ ਦੇ ਨਾਲ ਰੂਹ ਰਹਿੰਦੀ ਹੈ। ਕਈ ਵਾਰੀ ਬੋਲਦਿਆਂ ਤੋਂ, ਤੁਹਾਡਾ ਬੱਚਾ ਗਾ, ਛੋਟਾ ਭਰਾ, ਕਈ ਵਾਰੀ ਬੋਲਦਿਆਂ ਤੋਂ ਊਚ ਨੀਚ ਹੋ ਜਾਂਦੀ ਹੈ, ਮਾਫ ਕਰਕੇ ਜਾਇਓ, ਕਿਉਂਕਿ ਬੜੇ ਸੱਜਣ ਵਿਦਵਾਨ ਬੈਠੇ ਆ। ਕੋਸ਼ਿਸ਼ ਕਰ ਰਹੇ ਹਾਂ ਆਪਦੇ ਦਿਲ ਤੋਂ ਕਿ ਪੰਜਾਬੀ ਦੇ ਵਿੱਚ ਆਪਾਂ ਗੱਲ ਕਰੀਏ, ਪੰਜਾਬੀ ਦੇ ਵਿੱਚ ਅਸੀਂ ਪੱਖ ਰੱਖੀਏ। ਪਹਿਲਾਂ ਅਸੀਂ ਬੜੇ ਖੁਸ਼ ਨਸੀਬ ਹਾਂ ਕਿ ਅਸੀਂ ਪੰਜਾਬ ਦੀ ਧਰਤੀ ਤੇ ਪੈਦਾ ਹੋਏ ਹਾਂ। ਅੱਜ ਹੜ੍ਹ ਆਏ ਨੇ ਸਾਡੇ ਪੰਜਾਬ ਦੇ ਉੱਪਰ। ਅੱਜ ਦੇਖੋ, ਸਾਡਾ ਸਾਰਾ ਪੰਜਾਬ ਇਕਮੁੱਠ ਹੋ ਗਿਆ। ਸਾਰੀਆਂ ਧਰਮਾਂ ਜਾਤਾਂ ਪਿੱਛੇ ਰਹਿ ਗਈਆਂ। ਸਾਡੇ ਯੂਪੀ ਦੇ ਇਮਾਮ ਹਜ਼ਰਾਤਾਂ ਨੇ, ਸਾਡੇ ਹਰਿਆਣੇ ਦੇ ਮਦਰਸਿਆਂ ਨੇ ਆਪਦੇ ਗੋਲਕਾਂ ਦੇ ਮੂੰਹ ਖੋਲ੍ਹ ਕੇ ਸਾਰੇ ਪੰਜਾਬ ਵੱਲ ਤੱਕਤੇ।